ਹਾਂਜੀ, ਇਹ ਰਾਤ ਅਜੇ ਨਾ ਘਰੇ ਸੀ, 9-10 ਵਜੇ ਆਏ ਸੀ ਘਰੇ, ਅਜੇ ਰੋਟੀ ਖਾ ਕੇ ਬਾਹਰ ਚਲੇ ਗਏ ਸੀ ਤੇ ਰਾਤ ਬਾਹਰ ਬੂਹੇ ਦੇ ਗਾੜੀ ਮੋੜ ਤੇ ਖਲੋਤੇ ਸੀ। ਉਹ ਇਹਨਾਂ ਨੇ ਪਹਿਲਾਂ ਦੋ ਮੁੰਡੇ ਸੀ, ਤਿੰਨ ਪਿੱਛੇ ਸੀ। ਇਹਨਾਂ ਨੇ ਆਣ ਕੇ ਪਹਿਲਾਂ ਇਹਦੇ ਕੋਲ ਫੋਨ ਫਾਨ ਖੋਹ ਲਿਆ ਸੀ। ਬਾਅਦ 'ਚ ਇਹਦੇ ਦਾਤਰ ਮਾਰਤਾ, ਇੱਕ ਵਾਰੀ ਮਾਰਿਆ ਪਹਿਲਾਂ ਹੱਥ, ਫਿਰ ਇਹਨੇ ਉਂਗਲ ਹੱਥ ਗਾੜੀ ਕਰ ਲਿਆ, ਇਹਦੇ ਉਂਗਲਾਂ ਕੱਟੀਆਂ ਗਈਆਂ। ਬਾਅਦ ਵਿੱਚ ਦੂਜੀ ਵਾਰੀ ਮਾਰਿਆ ਤੇ ਆਹ ਸਿਰ ਕੱਟਿਆ ਗਿਆ ਤੇ ਕੰਨ ਆਹ ਲੱਥ ਗਿਆ, ਨਾਲੇ ਅੱਤੇ ਸਾਰਾ ਵੱਢਿਆ ਗਿਆ।
ਤੁਸੀਂ ਉੱਥੇ ਹੀ ਘਰੇ ਹੀ ਤੁਸੀਂ?
ਹਾਂਜੀ, ਅਸੀਂ ਘਰੇ ਬੈਠੇ ਸੀ, ਰੋਟੀ ਖਾਣ ਦੇ ਹਾਂ।
ਕਾਰਨ ਕੀ ਲੱਗਦਾ ਵੀ ਮੁੰਡਿਆਂ ਨੇ ਇਹਨੂੰ ਮਾਰਿਆ?
ਉਹ ਮੁੰਡੇ ਜਿਹੜੇ ਉਹ ਲਾਗੇ ਸਾਡੇ ਪਿੰਡ ਦੇ ਹੀ ਆ, ਉਹਨਾਂ ਨਾਲ ਹੀ ਉਹਨਾਂ ਦੀ ਦੁਸ਼ਮਣੀ ਤੇ ਇਹ ਨਹੀਂ, ਮੇਰੇ ਭਰਾ ਦੀ ਨਹੀਂ, ਲਾਗੇ ਪਿੰਡ ਦੇ ਮੁੰਡੇ ਆ ਨਾ, ਉਹਨਾਂ ਦੀ ਦੁਸ਼ਮਣੀ ਸੀ।
ਤੁਹਾਡੇ ਭਰਾ ਦੇ ਦੁਸ਼ਮਣੀ ਸੀ?
ਤੇ ਇਹ ਉਹਨਾਂ ਨਾਲ ਬਹਿੰਦਾ ਖਲੋਂਦਾ ਸੀ ਤੇ ਇਹ ਰਾਤ ਦੇ ਬਾਹਰ ਹੀ ਖਲੋਤਾ ਸੀ ਤੇ ਇਹ ਇਹਦੇ ਮਾਰ ਗਏ ਦਾਤਰ।
ਮੌਕੇ ਤੇ ਪੁਲਿਸ ਆਈ?
ਨਹੀਂ, ਪੁਲਿਸ ਨਹੀਂ ਆਈ।
ਪੁਲਿਸ ਨਹੀਂ ਆਈ?
ਨਾ, ਮੌਕੇ ਤੇ ਨਹੀਂ ਪੁਲਿਸ ਆਈ।
ਹੁਣ ਮੰਗ ਕੀ ਕਰਦੇ ਜੀ?
ਅਸੀਂ ਕਹਿੰਦੇ ਹਾਂ ਕਿ ਇਹਨਾਂ ਤੇ ਪਰਚਾ ਕੀਤਾ ਜਾਵੇ।
ਕਿੰਨੇ ਬੰਦੇ ਹੈਗੇ ਜਿਨ੍ਹਾਂ ਨੇ ਹਮਲਾ ਕੀਤਾ?
ਪੰਜ ਜਾਣੇ ਸੀ।
ਪੰਜ ਜਣੇ ਹੈਗੇ?
ਹਾਂਜੀ।
ਮੇਰਾ ਨਾਮ ਸਾਹਿਲਪ੍ਰੀਤ ਸਿੰਘ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ?
ਮੈਂ ਆਪਣੇ ਮੋੜ 'ਚ ਖਲੋਤਾ ਹਾਂ ਅਤੇ ਮੁੰਡੇ ਆਏ ਪਿੱਛੋਂ, ਸਾਡੇ ਪਿੰਡ ਦਾ ਹੀ ਮੁੰਡਾ, ਉਹ ਬਾਹਰ ਦੇ ਮੁੰਡੇ ਲੈ ਕੇ ਆਇਆ ਅਤੇ ਮੈਂ ਖਲੋਤਾ ਆਪਣੇ ਮੋੜ 'ਤੇ ਅਤੇ ਮੈਨੂੰ ਆਂਦਾ ਏ, ਇੱਥੇ ਕੀ ਕਰਦਾ ਹੈ? ਮੈਂ ਕੁਝ ਨਹੀਂ, ਮੈਂ ਤਾਂ ਘਰ ਚੱਲਿਆ। ਅਤੇ ਕਹਿੰਦਾ ਤੁਸੀਂ ਇੱਥੇ ਅੱਧੀ ਰਾਤ ਤੁਰੇ ਫਿਰਦੇ ਜੇ। ਅਤੇ ਉਹਨੇ ਪਹਿਲਾਂ ਮੇਰੇ ਤੋਂ ਫੋਨ ਖੋਹਿਆ ਅਤੇ ਫਿਰ ਮੇਰੇ ਸਿਰ 'ਚ ਦਾਤਰ ਮਾਰੇ ਉਹਨੇ ਅਤੇ ਫਿਰ ਭੱਜ ਗਏ। ਅਤੇ ਉਹ ਆਏ ਸੀ, ਚਾਰ ਪੰਜ ਜਣੇ ਆਏ ਸੀ ਅਤੇ ਇੱਕ ਮੋਟਰਸਾਈਕਲ ਭਜਾ ਕੇ ਲੈ ਗਏ ਅਤੇ ਇੱਕ ਸਾਡੇ ਬੂਹੇ ਅੱਗੇ ਸੁੱਟ ਗਏ ਅਤੇ ਉਹ ਫਿਰ ਫੜ ਕੇ ਅਸੀਂ ਘਰੇ ਲਾ ਲਿਆ ਆਪਣੇ ਅਤੇ ਫਿਰ ਉਹ ਭੱਜ ਗਏ ਸੀ।
ਹਮਲਾ ਕਿਹਨੇ ਕੀਤਾ ਸੀ ਤੁਹਾਡੇ ਤੇ?
ਹਮਲਾ ਉੱਥੇ ਕਿਲੇ ਦਾ ਮੁੰਡਾ ਹੰਮਾ, ਹੰਮਾ ਉਹਦਾ ਨਾਂ ਵਾ। ਉਹ ਇੱਕ ਮੋਟਰਸਾਈਕਲ 'ਤੇ ਦੋ ਜਣੇ ਸੀ, ਇੱਕ ਹੰਮਾ ਅਤੇ ਮਣੀ ਅਤੇ ਇੱਕ ਗੋਪੀ ਅਤੇ ਇੱਕ ਰਾਣਾ ਅਤੇ ਇੱਕ ਉਹ ਦੂਜਾ ਸ਼ਨੀ।
ਕਿੰਨੇ ਬੰਦੇ ਗਏ ਟੋਟਲ?
ਪੰਜ ਜਣੇ।
ਪੰਜ ਜਣੇ ਗਏ?
ਹਾਂਜੀ।
ਪਛਾਣ ਹੈਗੀ ਤੁਹਾਨੂੰ ਸਾਰੇ ਪੰਜਾਂ ਦੀ?
ਹਾਂਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ।
ਤੇ ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਅਜੇ ਉਹਨਾਂ ਨੇ ਦਰਖਾਸਤ ਲਿਖੀ ਸੀ, ਫਿਰ ਉਹ ਕਹਿੰਦੇ ਤੁਸੀਂ ਦਾਖਲ ਹੋ ਜਾਓ। ਪਤਾ ਨਹੀਂ ਹੁਣ ਉਹਨਾਂ ਦਾ ਕੋਈ ਪਿਛਲਾ ਸੀ ਕੋਈ ਪਰਚਾ ਪੁਰਚਾ ਅਤੇ ਉਹ ਫਿਰ ਇੱਦਾਂ ਅੰਦਰ ਚਲ ਗਏ।
ਲੜਾਈ ਕਿਸੇ ਗੱਲ ਤੋਂ ਹੋਈ? ਕੋਈ ਪੁਰਾਣੀ ਰੰਜਿਸ਼ ਹੈਗੀ, ਕੀ ਗੱਲ?
ਮੇਰਾ ਕੋਈ ਨਹੀਂ ਉਹਨਾਂ 'ਚ ਹੈਗਾ, ਉਹਦੇ ਮੇਰੇ ਬਿਨ ਵਜ੍ਹਾ ਮਾਰ ਕੇ ਗਏ।
ਨਜਾਇਜ਼ ਮਾਰ ਕੇ?
ਹਾਂਜੀ।
ਤੁਹਾਡਾ ਕੋਈ ਪੁਰਾਣੀ ਲੜਾਈ ਹੋਵੇ, ਝਗੜਾ ਹੋਵੇ ਉਹਨਾਂ ਦੇ ਨਾਲ ਕੋਈ?
ਮੇਰਾ ਕੋਈ ਨਹੀਂ ਉਹਨਾਂ ਨਾਲ। ਮੈਂ ਤਾਂ ਉਹਨੂੰ ਕਿਹਾ ਵੀ ਮੈਂ ਮੇਰੀ ਕਿਹੜਾ ਵੀ ਤੇਰੇ ਨਾਲ ਕੋਈ ਗੱਲ ਆ, ਅਤੇ ਉਹਨੇ ਫਿਰ ਵੀ ਮੈਨੂੰ ਆਂਹਦਾ ਤੂੰ ਅੱਧੀ ਰਾਤ ਕੀ ਤੁਰਿਆ ਫਿਰਦਾ ਇੱਥੇ।
ਤੇ ਕੀ ਕਾਰਨ ਕੀ ਲੱਗਦਾ ਵੀ ਤੁਹਾਨੂੰ ਸੱਟਾਂ ਕਿਉਂ ਲਾਈਆਂ?
ਪਤਾ ਨਹੀਂ, ਉਹ ਤਾਂ ਸਾਡੇ ਪਿੰਡ ਦੇ ਆ ਨਾ ਮੁੰਡੇ, ਅਤੇ ਉਹ ਇੱਦਾਂ ਮੁੰਡਾ ਮੇਰਾ ਯਾਰ ਦੋਸਤ, ਉਹਨਾਂ ਨਾਲ ਉਹਨਾਂ ਦੀ ਲੜਾਈ ਲੜੂਈ ਹੋਈ, ਉਹ ਮੇਰੇ ਨਾਲ ਕੂੰਦਾ ਬੋਲਦਾ ਵਾ ਅਤੇ ਉਹਨੂੰ ਇਹ ਵੀ ਇਹਦੇ ਨਾਲ ਰਹਿੰਦਾ ਰੁੰਦਾ।
ਮੈਂ ਕਿ ਤੁਹਾਡੇ ਯਾਰ ਨਾਲ ਦੁਸ਼ਮਣੀ ਕੱਢ ਤੁਹਾਡੇ ਨਾਲ ਗਏ।
ਹਾਂਜੀ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਉਹਨਾਂ ਦੇ ਪਰਚਾ ਕਰਾਉਣਾ।
ਹਾਂਜੀ।
ਹਾਂਜੀ ਆਂਟੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਸੁਖਵਿੰਦਰ ਕੌਰ।
ਹਾਂਜੀ, ਤੇ ਇਹ ਤੁਹਾਡੇ ਬੇਟੇ ਨਾਲ ਕੀ ਹੋਇਆ?
ਬੇਟੇ ਨਾਲ ਬੂਹੇ ਗਾੜੀ ਖਲੋਤੇ ਸੀ।
ਹਾਂਜੀ।
ਤੇ ਉਹ ਮੁੰਡੇ ਆਏ, ਪੰਜ ਮੁੰਡੇ ਸੀ, ਦੋ ਤੇ ਇੱਕ ਮੋਟਰਸਾਈਕਲ ਤੇ ਸੀ ਤੇ ਤਿੰਨ ਪਿੱਛੇ ਸੀ। ਉਹਨਾਂ ਨੇ ਇਹਦੇ ਕੋਲ ਪਹਿਲਾਂ ਫੋਨ ਖੋਹਿਆ। ਫੋਨ ਖੋਹ ਕੇ ਤੇ ਇਹਨੇ ਸਗੋਂ ਇੰਨੀ ਗੱਲ ਕਹੀ ਵੀ ਵੀਰਾ, ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਗੀ ਮੇਰੀ, ਤੂੰ ਇਹ ਕੀ ਕਰਨ ਲੱਗਾ, ਇਹ ਕੀ ਕਰਨ ਲੱਗਾ? ਉਹਨੇ ਕੱਢ ਕੇ ਦਾਤ ਮਾਰਤਾ। ਇੱਕ ਵਾਰੀ ਫਿਰ ਇਹਨੇ ਹੱਥ ਗਾੜੀ ਕਰਤਾ, ਦੂਜੀ ਵਾਰ ਫਿਰ ਇਹਨੇ ਸਿਰ 'ਚ ਮਾਰਤਾ। ਕਿਲੇ ਦੇ ਮੁੰਡੇ ਆ।
ਤੇ ਮੌਕੇ ਤੇ ਕਿਸੇ ਨੇ ਛਡਾਇਆ ਨਹੀਂ?
ਛਡਾਇਆ, ਮੁੰਡਾ ਘਰੇ ਭੱਜਾ ਆਇਆ ਵਾ, ਭਰਾ ਹੀ ਇਹਦਾ, ਤੇ ਉਹ ਉਦੋਂ ਨੂੰ ਇਹਦੇ ਮਾਰ ਕੇ ਦਾਤਰ ਭੱਜ ਗਏ।
ਕਿਹੜਾ ਪਿੰਡ ਕਿਹੜਾ ਪੈਂਦਾ ਜੀ?
ਸਾਡਾ ਪਿੰਡ ਮੇਕਾ ਵਾ, ਉਹਨਾਂ ਦਾ ਕਿਲਾ ਵਾ।
ਤੇ ਪੁਲਿਸ ਨੂੰ ਇਸ ਬਾਰੇ ਕੋਈ ਕੰਪਲੇਂਟ ਦਿੱਤੀ?
ਹਾਂਜੀ, ਹਾਂਜੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਜੰਡਿਆਲੇ ਗਏ ਸਾਰੇ, ਉਦੋਂ ਹੋ ਕੇ ਆਏ ਜੰਡਿਆਲੇ।
ਪੁਲਿਸ ਨੇ ਕੀ
ਅਜੇ ਪੁਲਿਸ ਨੇ ਸਾਨੂੰ ਨਹੀਂ ਦੱਸਿਆ ਕੁਝ ਵੀ।
ਜੀ, ਪੁਲਿਸ ਵੱਲੋਂ ਕੀ ਕਾਰਵਾਈ ਹੋਈ?
ਪੁਲਿਸ ਵਾਲੇ ਅਜੇ ਕੋਈ ਨਹੀਂ ਦੱਸਿਆ ਉਹਨਾਂ ਨੇ।
ਹੁਣ ਤੁਸੀਂ ਮੰਗ ਕੀ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਵੀ ਅਸੀਂ ਪਰਚਾ ਹੀ ਕਰਾਉਣਾ ਵਾ। ਮੇਰਾ ਪੁੱਤ ਕੱਲਾ ਕੱਲਾ, ਮੇਰੀਆਂ ਚਾਰ ਧੀਆਂ, ਮੈਂ ਤੇ ਇਹਦੇ ਮੂੰਹ ਵੱਲ ਹੀ ਵੇਹਨੀ ਆ। ਮੇਰਾ ਇਹੋ ਬੇਟਾ ਕੱਲਾ ਹੀ।
ਤੇ ਇਹਨੂੰ ਕਿਉਂ ਮਾਰੀਆਂ ਸੱਟਾਂ? ਕੋਈ ਇਹਦੀ ਕੋਈ ਦੁਸ਼ਮਣੀ ਜਾਂ ਪਹਿਲਾਂ ਕੋਈ ਲੜਾਈ ਝਗੜਾ ਹੈਗਾ?
ਨਹੀਂ, ਇਹਦਾ ਕੋਈ ਲੜਾਈ ਝਗੜਾ ਨਹੀਂ ਹੈਗਾ। ਚਲੋ ਜੇ ਪੀਤਰਾ ਮੁੰਡਾ ਇੱਕ ਦੂਜੇ ਨਾਲ ਗੁਣ ਬੋਲਣ ਤੇ ਹੋ ਹੀ ਜਾਂਦਾ ਵਾ। ਹੁਣ ਬੋਲਣ ਚ ਹੀ ਇਹਦੇ ਨਾਲ ਕੱਢ ਕੇ ਦੱਸੋ। ਪਿੰਡ ਆਏ।